ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ ਆ। ਹਾਂਜੀ, ਤੇ ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਸੁਖਬੀਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਗੁਰਜਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸੁਖਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਰਣਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਾਮਾਸ ਕਿਚਨ, ਬਹੁਤ ਬਹੁਤ ਧੰਨਵਾਦ ਜੀ। ਰਾਜ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਦਿਲਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਅੱਜ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਆਪਾਂ ਉਸ ਟੌਪਿਕ ਤੇ ਵੀਡੀਓ ਨਹੀਂ ਲੈ ਕੇ ਆਏ, ਮਤਲਬ ਬਿਊਟੀ ਟਿਪਸ ਜਿਹੜੇ ਆਪਾਂ ਦਿੰਨੇ ਆ ਤੁਹਾਨੂੰ ਹਮੇਸ਼ਾ, ਹਨਾ। ਅੱਜ ਆਪਾਂ ਇੱਕ ਹੋਰ ਬਹੁਤ ਹੀ ਵਧੀਆ ਟੌਪਿਕ ਤੇ ਆਪਾਂ ਤੁਹਾਡੇ ਨਾਲ ਇੱਕ ਗੱਲ ਕਰਦੇ ਹਾਂ। ਤੇ ਆਪਾਂ ਨੂੰ ਨਾ ਕਮੈਂਟ ਆਏ ਸੀ ਇੱਕ ਦੋ ਕਿ ਭੈਣ ਜੀ, ਤੁਸੀਂ ਦੱਸੋ ਕਿ ਕਿਵੇਂ ਮਨੀ ਕਿਵੇਂ ਸੇਵ ਕਰੀਏ, ਅੱਜ ਕੱਲ੍ਹ ਮਹਿੰਗਾਈ ਬਹੁਤ ਆ ਜੀ, ਖਰਚੇ ਬੜੇ ਆ, ਸੇਵਿੰਗ ਨਹੀਂ ਹੋ ਰਹੀ, ਸਮਝ ਨਹੀਂ ਲੱਗਦੀ, ਅੱਗੇ ਬੱਚਿਆਂ ਦਾ ਫਿਊਚਰ ਆ, ਹਨਾ, ਬਹੁਤ ਜ਼ਿਆਦਾ, ਕਿਉਂਕਿ ਆਪਾਂ ਨੂੰ ਫਿਕਰ ਹੁੰਦਾ ਹਨਾ ਬੱਚਿਆਂ ਦਾ ਵੀ ਅੱਗੇ। ਤੇ ਮੈਨੂੰ 2-3 ਦਿਨਾਂ ਤੋਂ ਕਮੈਂਟ ਆ ਰਹੇ ਸੀਗੇ ਕਿ ਭੈਣ ਜੀ, ਤੁਸੀਂ ਕੋਈ ਵੀਡੀਓ ਬਣਾਓ, ਤੁਸੀਂ ਕੋਈ ਵੀਡੀਓ ਬਣਾਓ। ਤੇ ਇੱਕ ਵੀਰ ਦਾ ਤਾਂ ਮੈਨੂੰ ਕਮੈਂਟ ਆਇਆ ਸੀ ਕਿ ਮੇਰੀ ਵਾਈਫ ਖਰਚਾ ਬਹੁਤ ਜ਼ਿਆਦਾ ਕਰਦੀ ਹੈ ਤੇ ਤੁਸੀਂ ਦੀਦੀ ਬੋਲਿਓ, ਤੁਹਾਡੀਆਂ ਵੀਡੀਓ ਦੇਖਦੇ ਆ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਤੇ ਪਰ ਉਹ ਕਹਿੰਦੇ ਤੁਹਾਡੀਆਂ ਵੀਡੀਓ ਦੇਖਦੇ ਆ ਉਹ, ਕਹਿੰਦੇ ਜਿਵੇਂ ਆਪਾਂ ਜਿਹਨੂੰ ਦੇਖਦੇ ਆ ਹਨਾ, ਉਸ ਤਰੀਕੇ ਦੇ ਨਾਲ ਆਪਾਂ ਨੂੰ ਵੀ ਐਂ ਹੁੰਦਾ ਏ ਕਿ ਨਹੀਂ, ਜਿਵੇਂ ਉਹ ਕਰ ਰਿਹਾ ਨਾ, ਆਪਾਂ ਫੋਲੋ ਕਰਦੇ ਆ, ਕਹਿੰਦੇ ਇੱਕ ਦੂਸਰੇ ਨੂੰ ਜਿਵੇਂ।
ਕਹਿੰਦੇ ਮੇਰੀ ਵਾਈਫ ਤੁਹਾਡੀਆਂ ਵੀਡੀਓ ਕਾਫੀ ਦੇਖਦੀ ਆ ਤੇ ਤੁਸੀਂ ਕਹਿੰਦੇ ਵੀਡੀਓ ਬਣਾ ਕੇ ਜ਼ਰੂਰ ਪਾਇਓ। ਤੇ ਮੈਂ ਕਿਹਾ ਚਲੋ ਠੀਕ ਹੈ ਜੀ। ਕਹਿੰਦੇ ਮਤਲਬ ਸੇਵਿੰਗ ਕਿਵੇਂ ਕਰ ਸਕਦੇ ਆ ਹਨਾ, ਕਿ ਅੱਜ ਦਾ ਆਪਾਂ ਨੂੰ ਟਾਈਮ ਐਸਾ ਹੈਗਾ ਕਿ ਮਹਿੰਗਾਈ ਬਹੁਤ ਜ਼ਿਆਦਾ ਏ ਤੇ ਕਮਾਈ ਇੰਨੀ ਹੈ ਨਹੀਂ ਗੀ ਤੇ ਸੇਵਿੰਗ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੋਈ ਪਈ ਹੈ ਹਨਾ। ਤੇ ਇਸ ਕਰਕੇ ਕਹਿੰਦੇ ਤੁਸੀਂ ਦੱਸਿਓ, ਤੇ ਮੈਂ ਸੋਚਿਆ ਕਿ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਕੋਸ਼ਿਸ਼ ਹੈ ਨਾ ਕਿ ਚਲੋ ਕਿਸੇ ਨੂੰ ਵੀ ਸੀਖ ਮਿਲੇ। ਜੋ ਮੈਂ ਕਰਦੀ ਹਾਂ, ਮੈਂ ਉਹੀ ਅੱਗੇ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਸ ਤਰੀਕੇ ਦੇ ਨਾਲ ਕਰਦੀ ਹਾਂ, ਸੇਵਿੰਗ ਕਰਦੀ ਹਾਂ ਹਨਾ। ਮੈਨੂੰ ਐਂ ਹੁੰਦਾ ਹੈ ਕਿ ਮੰਨ ਲਓ ਮੇਰੇ ਕੋਲੇ 1000 ਰੁਪਈਆ ਹੈ, ਮੈਂ 1000 ਰੁਪਈਆ ਮੈਨੂੰ ਹਸਬੈਂਡ ਨੇ ਫੜਾਤਾ ਕਿ ਇਹਦੇ ਨਾਲ ਤੁਸੀਂ ਸਾਰਨਾ ਹੈ ਨਾ, ਇਹਦੇ ਨਾਲ ਜੋ ਵੀ ਘਰ ਦਾ ਸਮਾਨ ਲਿਆਉਣਾ ਕਰਨਾ। ਚਲੋ ਆਪਾਂ ਇੱਕ ਐਗਜ਼ਾਮਪਲ ਹੀ ਦਿੰਨੇ ਆ ਵੀ ਕਈ ਘਰਾਂ ਦੇ ਖਰਚੇ ਜ਼ਿਆਦਾ ਏ ਹਨਾ, ਚਲੋ ਸੌਦਾ ਜ਼ਿਆਦਾ ਆਉਂਦਾ ਏ, ਜਿਵੇਂ ਆਪਾਂ ਗਰੋਸਰੀ ਲੈ ਕੇ ਆਉਣੇ ਆ, 2-2, 3-3 ਹਜ਼ਾਰ ਦਾ ਵੀ ਸੌਦਾ ਆ ਜਾਂਦਾ ਏ। ਤੇ ਮੇਰਾ ਇਹ ਹੈਗਾ ਏ ਕਿ ਮੈਂ ਜਦੋਂ ਲੈ ਕੇ ਆਉਣਾ ਸਮਾਨ ਜਾਂ ਮੈਂ ਸਬਜ਼ੀ ਤੇ ਰੱਖਦੀ ਹਾਂ ਨਾ, ਸਬਜ਼ੀ ਤੇ ਮੇਰੇ ਇਹ ਹੁੰਦਾ ਏ ਕਿ ਚਲੋ ਮੈਂ ਜਿਵੇਂ 100 ਦੀ ਸਬਜ਼ੀ ਲੈਣੀ ਹੈ, 100 ਰੁਪਈਆ ਲੈ ਲਿਆ ਸਬਜ਼ੀ ਲੈਣ ਵਾਸਤੇ ਤੇ 80 ਰੁਪਏ ਦੀ ਮੈਂ ਸਬਜ਼ੀ ਲੈ ਲਈ ਤੇ 20 ਰੁਪਏ ਜਿਹੜੇ ਬਚ ਗਏ ਨਾ ਉਸ ਦਿਨ ਦੇ, ਉਹ ਮੈਂ ਕੀ ਕਰਨਾ, ਮੈਂ ਉਹਨੂੰ ਵਰਤਣਾ ਨਹੀਂ ਗਾ। ਮੇਰੇ ਕੋਲ ਇੱਕ ਜਿਵੇਂ ਆਪਾਂ ਪਰਸ ਲਾ ਲਓ ਹਨਾ, ਗੱਲਾ ਲਾ ਲਓ, ਆਪਾਂ ਉਹਦੇ 'ਚ ਸਿੱਟ ਦੇਣੇ ਆ 20 ਰੁਪਈਏ ਤੇ ਆਪਾਂ ਕਹਿ ਦੇਣਾ ਵੀ 100 ਰੁਪਈਆ ਲੱਗ ਗਿਆ ਸਬਜ਼ੀ ਤੇ। ਕਿਉਂਕਿ ਭੈਣਾਂ ਹਮੇਸ਼ਾ ਹੀ ਨਾ, ਇਹ ਨਹੀਂ ਕਿ ਆਪਾਂ ਝੂਠ ਬੋਲਦੇ ਆ, ਨਹੀਂ ਜੀ, ਜਿਹੜਾ ਝੂਠ ਬੋਲ ਕੇ ਸੇਵਿੰਗ ਕੀਤੀ ਜਾਵੇ, ਜਿਹੜੀ ਲੇਡੀਜ਼ ਝੂਠ ਬੋਲ ਕੇ ਵੀ ਘਰੇ ਸੇਵ ਕਰਦੀ ਹੈ ਪੈਸੇ, ਕਿਉਂਕਿ ਉਹ ਘਰੇ ਹੀ ਯੂਜ਼ ਕਰਨੇ ਹੁੰਦੇ ਆ ਬਾਅਦ ਵਿੱਚ ਵੀ ਆਪਾਂ ਨੂੰ, ਇਹ ਥੋੜਾ ਆਪਾਂ ਵੀ ਕਿਸੇ ਨੂੰ ਦੇਣੇ ਆ ਕਿ ਆਪਾਂ ਹਸਬੈਂਡ ਨੂੰ ਕਹਿ ਦਾਂਗੇ ਵੀ ਨਹੀਂ ਜੀ 100 ਦੀ ਸਬਜ਼ੀ ਆ ਗਈ ਤੇ 20 ਰੁਪਈਏ ਆਪਾਂ ਬਚਾ ਕੇ ਰੱਖ ਲਏ ਆਪਦੇ ਕੋਲੇ, ਉਹ 20-20 ਕਰਕੇ ਰੋਜ਼ ਦੇ 20-20 ਕਰੀ ਜਾਵਾਂਗੇ, ਆਪਾਂ ਜੋੜੀ ਜਾਵਾਂਗੇ ਤੇ ਉਹਦੇ ਨਾਲ ਬਹੁਤ ਜ਼ਿਆਦਾ ਪੈਸੇ ਜੁੜ ਜਾਣਗੇ। ਜੇ ਆਪਾਂ 2-3 ਮਹੀਨੇ, 4 ਮਹੀਨੇ, 6 ਮਹੀਨੇ ਬਸ 20 ਰੁਪਏ ਸੱਟ ਤੇ ਉਹਦੇ ਵਿੱਚ ਆਪਾਂ ਦੇਖਣਾ ਹੀ ਨਹੀਂ ਦੁਬਾਰਾ ਕਿ ਇਹਦੇ ਜਿੰਨੀ ਕਿਸੇ ਤੋਂ ਹੋਰ ਜੇ ਵੱਧ ਗੁੰਜਾਇਸ਼ ਨਿਕਲਦੀ 50 ਸਿੱਟ ਦੋ, 100 ਸਿੱਟ ਦੋ, ਪਰ ਜਦੋਂ ਤੁਸੀਂ ਉਹਨੂੰ ਖੋਲੋਗੇ, ਤੁਸੀਂ ਦੇਖੋਗੇ ਤੁਹਾਡਾ ਮਨ ਖੁਸ਼ ਹੋ ਜਾਊਗਾ ਬਹੁਤ ਜ਼ਿਆਦਾ ਕਿ ਮਤਲਬ ਆਪਾਂ ਆਹ ਆਪਦੀ ਸੇਵਿੰਗ ਕੀਤੀ ਹੋਈ ਹੈ। ਤੇ ਲੇਡੀਜ਼ ਹਮੇਸ਼ਾ ਜਿਹੜੀਆਂ ਸਮਝਦਾਰ ਲੇਡੀਜ਼ ਹੈਗੀਆਂ, ਕਦੇ ਚਾਹ ਵਾਲੇ ਗੱਲੇ ਦੇ ਵਿੱਚ ਸਿੱਟ ਤੇ ਹਨਾ, ਚਾਹ ਪੱਤੀ ਵਾਲੇ ਡੱਬੇ ਦੇ ਵਿੱਚ ਪੈਸੇ, ਖੰਡ ਵਾਲੇ ਡੱਬੇ ਦੇ ਵਿੱਚ ਪੈਸੇ। ਪਹਿਲਾਂ ਵਾਲੀਆਂ ਜਿਹੜੀਆਂ ਮੰਮੀਆਂ ਹੁੰਦੀਆਂ ਸੀ ਨਾ, ਉਹ ਇਦਾਂ ਹੀ ਕਰਦੀਆਂ ਸੀਗੀਆਂ। ਤੇ ਉਹ ਐਂ ਸੋਚ ਸੋਚ ਕੇ, ਜਿਵੇਂ ਆਂਹਦੇ ਨੀ, ਲੇਡੀਜ਼ ਦਾ ਕੰਮ ਹੁੰਦਾ ਘਰ ਬਣਾਉਣਾ। ਲੋਕ ਜਿਵੇਂ ਕਹਾਵਤ ਬਣੀ ਹੋਈ ਆ ਕਿ ਬੰਦਾ ਤਾਂ ਕਹੀ ਨਾਲ ਵੀ ਢਾਵੇ ਤੇ ਕਿ ਘਰ ਨਹੀਂ ਪੱਟਿਆ ਜਾਂਦਾ, ਜੇ ਸੂਈ, ਅਖੇ ਲੇਡੀਜ਼ ਆ ਜਿਹੜੀ, ਉਹ ਸੂਈ ਨਾਲ ਵੀ ਘਰ ਪੱਟ ਦਿੰਦੀ ਆ। ਤੇ ਇਸ ਕਰਕੇ ਆਪਾਂ ਨੂੰ ਸੋਚਣਾ ਚਾਹੀਦਾ, ਇਹ ਨਹੀਂ ਆਪਾਂ ਕਹਿੰਦੇ ਕਿ ਆਪਣੇ ਸ਼ੌਂਕ ਮਾਰੋ। ਹਾਂ, ਤੁਸੀਂ, ਮੈਂ ਜਿਹੜਾ ਤੁਹਾਨੂੰ ਆਪਣੇ ਬਾਰੇ ਦੱਸਾਂ ਕਿ ਮੈਨੂੰ ਇਹ ਹੁੰਦਾ ਹੈ ਕਿ ਮੈਂ ਦੋ ਸੂਟ ਮਤਲਬ ਜਿਵੇਂ ਆਪਾਂ ਕਹਿ ਦਿੱਤੇ ਵੀ ਸਰਦੀ ਦੇ ਵਿੱਚ ਵਧੀਆ ਬਣਾ ਲਏ, ਮਹਿੰਗੇ ਬਣਾ ਲਏ ਹਨਾ, ਕਿ ਸਰਦੀਆਂ ਦੇ ਵਿੱਚ ਆਪਾਂ ਨੂੰ ਪਤਾ ਹੁੰਦਾ ਕਿ ਪ੍ਰੋਗਰਾਮ ਆਉਣੇ ਆ, ਤੇ ਗਰਮੀ ਵਾਲੇ ਆ, ਬਸ ਤਿੰਨ ਚਾਰ ਸੂਟ ਆਪਾਂ ਗਰਮੀ ਵਾਲੇ ਬਣਾ ਲਏ ਆ। ਉਹ ਤਾਂ ਆਪਾਂ ਸਿੰਪਲ ਹੀ ਬਣਾਉਣੇ ਆ ਕਿ ਘਰੇ ਹੁਣ ਤੁਸੀਂ ਦੇਖਦੇ ਹੀ ਹੋ ਮੈਨੂੰ, ਮੈਂ ਵੀਡੀਓ ਦੇ ਵਿੱਚ ਕਿੱਦਾਂ ਦੇ ਪਾਉਣੀ ਆ, ਮੇਰੇ ਸਿੰਪਲ ਹੀ ਹੁੰਦੇ ਆ, ਠੀਕ ਹੈ। ਬਸ 600-700 ਵਾਲਾ ਆਪਾਂ ਸੂਟ ਇਦਾਂ ਹੀ ਬਣਾਉਣੇ ਆ ਕਿ ਜਿਹੜਾ ਆ ਗਰਮੀ ਦੇ ਮਤਲਬ 6 ਮਹੀਨੇ ਨਿਕਲ ਜਾਣ, ਤੇ ਸਰਦੀਆਂ ਦੇ ਵਿੱਚ ਬਸ ਤਿੰਨ ਚਾਰ ਸੂਟ ਸਰਦੀਆਂ ਦੇ, ਤੇ ਇਹ ਹੋ ਜਾਂਦਾ ਹੈ ਵੀ ਦੇਖ ਲਓ ਆਪਾਂ ਉਸ ਹਿਸਾਬ ਦੇ ਨਾਲ ਹੀ ਚੱਲਦੇ ਆ ਕਿ ਖਰਚਾ ਜ਼ਿਆਦਾ ਨਾ ਹੋ ਜੇ। ਤੇ ਕਈ ਭੈਣਾਂ ਮੈਂ ਦੇਖੀਆਂ ਜਿਹੜੀਆਂ ਕਹਿੰਦੀਆਂ ਹਰ ਮਹੀਨੇ ਅਸੀਂ ਦੋ ਤਿੰਨ ਸੂਟ ਬਣਾ ਲੈਂਦੀਆਂ। ਫਿਰ ਜੇ ਉਹ ਕੱਲ੍ਹ ਨੂੰ ਕਹਿਣ ਵੀ ਸਾਡੇ ਕੋਲੇ ਪੈਸਾ ਨਹੀਂ ਜੁੜਿਆ, ਉਹ ਕਿਸ ਤਰ੍ਹਾਂ ਜੁੜੂਗਾ? ਉਹ ਤਾਂ ਨਹੀਂ ਨਾ ਜੁੜ ਸਕਦਾ। ਜੇ ਤੁਸੀਂ ਸੋਚ ਕੇ ਚੱਲੋਗੇ, ਆਪਣੇ ਬੱਚਿਆਂ ਦਾ ਫਿਊਚਰ ਪਹਿਲਾਂ ਸੋਚੋ, ਕਿਉਂਕਿ ਚਲੋ ਮੈਂ ਇਹ ਸੋਚਦੀ ਹੁੰਨੀ ਆ ਵੀ ਆਪਣਾ ਤਾਂ ਟਾਈਮ ਲੰਘ ਗਿਆ ਹਨਾ, ਅੱਗੇ ਬੱਚਿਆਂ ਦਾ ਫਿਊਚਰ ਵਧੀਆ ਆਪਾਂ ਕਰੀਏ। ਤੇ ਇਸ ਕਰਕੇ ਤੇ ਬਾਅਦ ਵਿੱਚ ਕਿਉਂਕਿ ਦੁੱਖ ਤਕਲੀਫ ਦਾ ਪਤਾ ਕੋਈ ਨਹੀਂ ਕਿਹੜੇ ਟਾਈਮ ਆ ਜੇ। ਮੈਂ ਉਹਨਾਂ ਭੈਣਾਂ ਦੀ ਗੱਲ ਕਰਦੀ ਜਿਹੜੇ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਆ। ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਪੈਸਾ ਜੀ, ਉਹਨਾਂ ਨੂੰ ਤਾਂ ਚਲੋ ਸੋਚਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਹਨਾ। ਪਰ ਜਿਹੜੇ ਆਪਾਂ ਉਹਨਾਂ ਦੀ ਗੱਲ ਕਰਦੇ ਆ ਜਿਹੜੇ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਆ, ਕਿ ਉਹਨਾਂ ਦੇ ਕੋਲੇ ਉਨਾ ਕੁ ਹੀ ਪੈਸਾ ਹੁੰਦਾ ਏ। ਜੇ ਆਪਾਂ ਉਹਨੂੰ ਢੰਗ ਨਾਲ ਵਰਤਾਂਗੇ ਤਾਂ ਬਹੁਤ ਵਧੀਆ ਏ। ਜੇ ਆਪਾਂ ਨਾ ਢੰਗ ਨਾਲ ਵਰਤਿਆ, ਫਿਰ ਐਂ ਹੁੰਦਾ ਜਦੋਂ ਕੋਈ ਦੁੱਖ ਤਕਲੀਫ ਹੁੰਦਾ ਨਾ, ਆਪਣੇ ਕੋਲੇ 1 ਰੁਪਈਆ ਨਹੀਂ ਹੁੰਦਾ। ਜੇ ਆਪਣੀ ਜ਼ਿੰਦਗੀ 'ਚ ਸੁੱਖ ਲਿਖਿਆ ਹੋਇਆ, ਦੁੱਖ ਵੀ ਜ਼ਰੂਰ ਆਉਣਗੇ, ਕਿਉਂਕਿ ਹੈਲਥ ਪ੍ਰੋਬਲਮ ਅੱਜ ਕੱਲ੍ਹ ਹਰ ਕਿਸੇ ਨੂੰ ਆ। ਇਹ ਹੋ ਜਾਂਦਾ ਕਿ 40 ਆਪਾਂ ਕ੍ਰਾਸ ਕੀਤਾ ਨਹੀਂ ਤੇ ਆਪਾਂ ਨੂੰ ਹੈਲਥ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਏ ਸਾਰੀਆਂ, ਹਨਾ। ਇਹ ਦੁਖਦਾ, ਉਹ ਦੁਖਦਾ ਏ, ਤੇ ਡਾਕਟਰਾਂ ਦੇ ਚੱਕਰ। ਤੇ ਇਹ ਹੋ ਜਾਂਦਾ ਕਿ ਜੇ ਆਪਣੇ ਕੋਲੇ ਥੋੜ੍ਹੀ ਜਿਹੀ ਮਨੀ ਆਪਾਂ ਸੇਵ ਕਰਕੇ ਰੱਖੀ ਹੋਊਗੀ ਤੇ ਆਪਾਂ ਨੂੰ ਸੌਖਾ ਹੋ ਜੂ, ਕਿਸੇ ਅੱਗੇ ਹੱਥ ਆਪਾਂ ਨੂੰ ਐਂ ਨਹੀਂ ਕਰਨਾ ਪਊਗਾ ਵੀ ਸਾਨੂੰ ਦੇ ਦਿਓ, ਕਿਉਂਕਿ ਮੰਗਣਾ ਬਹੁਤ ਔਖਾ ਏ। ਫਿਰ ਜੇ ਚਲੋ ਰਿਸ਼ਤੇਦਾਰਾਂ ਨੂੰ ਆਪਾਂ ਕਈ ਵਾਰ ਕਹਿ ਵੀ ਦਈਏ ਵੀ ਸਾਨੂੰ ਜ਼ਰੂਰਤ ਹੈਗੀ ਦੇ ਦਿਓ, ਫਿਰ ਅਗਲਾ ਇਹ ਸੁਣਾਉਂਦਾ ਏ ਕਿ ਕੱਲ੍ਹ ਤਾਂ ਤੁਸੀਂ ਐਂ ਬਣ ਬਣ ਨਿਕਲਦੇ ਹੁੰਦੇ ਸੀਗੇ, ਇੰਨਾ ਇੰਨਾ ਖਰਚਾ ਕਰਦੇ ਸੀ, ਤੁਹਾਡੇ ਕੋਲ 4 ਰੁਪਈਏ ਹੁਣ ਹੈ ਨਹੀਂ ਗੇ। ਫਿਰ ਮੈਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਕਿਸੇ ਤੋਂ ਕਿਉਂ ਸੁਣਨਾ। ਮੈਂ ਇਹੀ ਸੋਚ ਰੱਖ ਕੇ ਚੱਲਦੀ ਆ ਵੀ ਕਿਸੇ ਤੋਂ ਕਿਉਂ ਸੁਣਨਾ, ਆਪਾਂ ਆਪ ਸੋਚ ਕੇ ਚੱਲੀਏ ਪਹਿਲਾਂ ਹੀ ਵੀ ਨਹੀਂ। ਕਈ ਲੇਡੀਜ਼ ਮੈਂ ਦੇਖੀਆਂ ਬਹੁਤ ਜ਼ਿਆਦਾ ਸਿਆਣੀਆਂ, ਹਨਾ, ਇਹ ਨਹੀਂ ਹੈਗਾ ਕਿ ਨਹੀਂ ਸਿਆਣੀਆਂ, ਬਾਜ਼ਾਰ ਜਾਣਗੀਆਂ ਉਹੀ ਚੀਜ਼ ਲੈਣੀ ਜਿਹਦੀ ਜ਼ਰੂਰਤ ਆ। ਤੇ ਕਈ ਭੈਣਾਂ ਮੈਂ ਐਸੀਆਂ ਵੀ ਦੇਖੀਆਂ ਜਿਹੜੀ ਚੀਜ਼ ਦੀ ਨਹੀਂ ਵੀ ਜ਼ਰੂਰਤ, ਉਹ ਵੀ ਚੱਕ ਕੇ ਲੈ ਲੈਣੀ ਆ, ਉਹ ਇੱਕ ਪੈਸਾ ਬਰਬਾਦ ਹੁੰਦਾ ਏ। ਇਹ ਹੈਗਾ ਵੀ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ, ਉਹ ਜ਼ਰੂਰ ਲਓ ਤੁਸੀਂ, ਪਰ ਬਿਨਾਂ ਜ਼ਰੂਰਤ ਵਾਲੀ ਚੀਜ਼ ਆ, ਜੇ ਮੰਨ ਲਓ ਆਪਾਂ ਦੋ ਜੁੱਤੀਆਂ ਲੈ ਆਂਦੀਆਂ, ਦੋ ਜੁੱਤੀਆਂ ਦੇ ਨਾਲ ਵੀ ਆਪਣਾ ਸਾਲ ਨਿਕਲ ਜਾਣਾ। ਇੱਕ ਸੈਂਡਲ ਲੈ ਲਈ, ਇੱਕ ਜੁੱਤੀ ਲੈ ਲਈ, ਹਨਾ। ਜੇ ਆਪਾਂ ਪੰਜ ਲੈ ਲਾਂਗੇ ਤੇ ਪੰਜ ਦੇ ਨਾਲ ਵੀ ਇੱਕ ਸਾਲ ਹੀ ਕੱਢਣਾ ਉਹਨਾਂ ਨੇ। ਤੇ ਇਹ ਨਹੀਂ ਕਿਸੇ ਨੇ ਵੀ ਦੇਖਣਾ ਵੀ ਆਹ ਤੁਹਾਡੇ ਬਦਲ ਬਦਲ ਕੇ ਪਾਈ ਸੀਗੀ ਜਾਂ ਇਹ ਸੀ। ਕਈ ਲੋਕ ਤਾਂ ਇਹ ਹੁੰਦੇ, ਅਗਲਾ ਐਂ ਕਹਿੰਦਾ ਵੀ ਇਹ ਤਾਂ ਫੁਕਰੇ ਆ।
ਜਿਹਦੇ ਕੋਲ ਤਾਂ ਹੈਗੇ ਆ, ਹਾਂ, ਉਹ ਤਾਂ ਜ਼ਰੂਰ ਕਰੋ ਇਦਾਂ, ਪਰ ਜਿਹੜੇ ਮਤਲਬ ਇਹ ਮੈਂ ਇਹੀ ਕਹਿ ਰਹੀ ਹਾਂ, ਜਿਹੜੇ ਮਿਡਲ ਕਲਾਸ ਫੈਮਿਲੀ ਆ, ਉਹਨਾਂ ਨੂੰ ਸੋਚ ਕੇ ਚੱਲਣਾ ਚਾਹੀਦਾ ਕਿ ਆਪਾਂ ਦੋ ਜੁੱਤੀਆਂ ਦੇ ਨਾਲ ਵੀ ਆਪਣਾ ਪੂਰਾ ਸਾਲ ਲੰਘ ਜੂਗਾ, ਤੇ ਜੇ ਆਪਾਂ ਪੰਜ ਲੈ ਲਾਂਗੇ ਤੇ ਪੰਜ ਨਾਲ ਵੀ ਲੈ ਲੂ, ਤੇ ਉਹ ਤਿੰਨ ਜੁੱਤੀਆਂ ਦੇ ਜਿਹੜੇ ਪੈਸੇ ਬਚਣਗੇ ਆਪਣੇ, ਉਹ ਆਪਾਂ ਆਪਣੇ ਗੱਲੇ ਦੇ ਵਿੱਚ ਸਿੱਟ ਦਈਏ ਤੇ ਸੇਵਿੰਗ ਆਪਣੇ ਆਪ ਹੋ ਜੂਗੀ। ਤੇ ਬਾਕੀ ਠੀਕ ਹੈ ਜੀ, ਬਾਕੀ ਤੁਸੀਂ ਸਾਰੇ ਬਹੁਤ ਸਿਆਣੇ ਹੋ। ਤੇ ਪਰ ਮੈਨੂੰ ਕਿਸੇ ਨੇ ਮਤਲਬ ਕਮੈਂਟ ਕੀਤਾ ਸੀ ਕਿ ਤੁਸੀਂ ਵੀਡੀਓ ਬਣਾਓ, ਤੇ ਆਪਾਂ ਕਿਸੇ ਦੀ ਫਰਮਾਇਸ਼ ਤੇ ਵੀਡੀਓ ਬਣਾਈ, ਜਦ ਕਿ ਆਪਣਾ ਟੌਪਿਕ ਆਪਾਂ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਬਿਊਟੀ ਟਿਪਸ ਤੇ ਵੀਡੀਓ ਪਾਉਣੇ ਆ। ਕਮੈਂਟ ਆ ਰਿਹਾ ਸੀ ਕਿਸੇ ਦਾ ਕਿ ਦੀਦੀ ਤੁਸੀਂ ਵੀਡੀਓ ਬਣਾਓ, ਵੀਡੀਓ ਬਣਾਓ। ਸੋ ਇਸ ਕਰਕੇ ਮੈਂ ਵੀਡੀਓ ਬਣਾਈ ਆ। ਤੇ ਜੇ ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਵੇਂ ਦੀਆਂ ਲੱਗੀਆਂ ਮੇਰੀਆਂ ਗੱਲਾਂ। ਤੇ ਬਾਕੀ ਤੁਸੀਂ ਆਪ ਹੀ ਬਹੁਤ ਸਿਆਣੇ ਹੋ, ਸਾਰੇ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਕਿਵੇਂ ਘਰ ਚਲਾਉਣਾ ਹਨਾ। ਤੇ ਪਰ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਜਿਹੜਾ ਮੈਂ ਸ਼ੇਅਰ ਕੀਤਾ ਤੁਹਾਡੇ ਨਾਲ ਕਿ ਮੇਰੀ ਸੋਚ ਇਹੀ ਹੈ, ਮੈਂ ਸੋਚਦੀ ਹੁੰਦੀ ਕਿ ਚਲੋ ਜਿਹੜੀ ਚੀਜ਼ ਬਿਨਾਂ ਸਰਦਾ ਉਹਦੇ ਬਿਨਾਂ ਸਾਰ ਲਓ, ਜਿਹੜੀ ਬਿਨਾਂ ਨਹੀਂ ਸਰਦਾ ਉਹ ਤਾਂ ਆਪਾਂ ਲੈਣੀ ਲੈਣੀ ਹੈ, ਚਲੋ ਹਨਾ, ਉਹਦੇ ਤੇ ਤਾਂ ਕੁਝ ਨਹੀਂ ਕਰ ਸਕਦੇ। ਤੇ ਬਾਕੀ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।